ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਖਬਰ ਹੈ ਜੋ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਸੰਬੰਧਿਤ ਹੈ। ਜਿਵੇਂ ਕਿ ਤੁਸੀਂ ਵੀ ਖਬਰਾਂ ਦੇ ਰਾਹੀਂ ਸੁਣਿਆ ਹੀ ਹੋਵੇਗਾ ਤੇ ਤੁਸੀਂ ਜ਼ਿਆਦਾਤਰ ਦੋਸਤ ਜਾਣਦੇ ਨੇ ਕਿ 10 ਦਿਨ ਦੇ ਰਿਮਾਂਡ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਭੇਜ ਦਿੱਤਾ ਗਿਆ ਤੇ ਉੱਥੇ ਹੀ ਹੁਣ ਬਿਕਰਮ ਸਿੰਘ ਮਜੀਠੀਆ ਦੇ ਕਰੀਬੀਆਂ ਨੇ ਵੱਡੇ ਦੋਸ਼ ਲਗਾਏ ਹਨ ਕਿ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ CCTV ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ। ਹਾਲਾਂਕਿ ਇਹਨਾਂ ਦੋਸ਼ਾਂ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ, ਪਰ ਇਸ ਸਮੇਂ ਇਹ ਕਾਫੀ ਗੰਭੀਰ ਦੋਸ਼ ਨੇ। ਤੇ ਦੂਜੀ ਖਬਰ ਹੈ ਪੁਲਿਸ ਪ੍ਰਸ਼ਾਸਨ ਦੇ ਨਾਲ ਜੁੜੀ ਹੋਈ, ਜਿੱਥੇ ਕਿ ਇੱਕ ਪੁਲਿਸ ਮੁਲਾਜ਼ਮ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਵੱਡੇ ਖੁਲਾਸੇ ਕੀਤੇ ਨੇ ਤੇ ਵੱਡੇ ਦੋਸ਼ ਲਗਾਏ ਨੇ ਆਪਣੇ ਹੀ ਮਹਿਕਮੇ ਤੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਆਓ ਵੀਡੀਓ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ।
ਆ ਦੇਖੋ ਜੀ, ਸਾਡੇ ਮਹਿਕਮੇ ਦਾ ਹਾਲ ਦੇਖ ਲਓ। ਮੁਲਾਜ਼ਮ ਸਾਡੇ ਹੀ ਖੜੇ ਆ ਸਾਰੇ, ਅਫਸਰ ਵੀ ਸਾਡੇ ਚਲੋ ਵਧੀਆ ਨੇ ਜਿਹੜੇ ਸਾਨੂੰ ਬੰਨ ਦਿੰਦੇ ਆ, ਪਰ ਗਾਂਹ ਕੋਈ ਪੁੱਛਦਾ ਨਹੀਂ ਹੈਗਾ। ਅਸੀਂ ਡਿਊਟੀ ਆ ਗਏ ਆ। ਆਹ ਵੇਖੋ ਜੀ, ਸਾਨੂੰ ਇੱਕ ਕੈਬਨ ਤੱਕ ਵੀ ਇਹਨਾਂ ਨੇ ਨਹੀਂ ਖੋਲ੍ਹ ਦਿੱਤਾ ਵੀ ਤੁਸੀਂ ਤੁਹਾਨੂੰ ਬਾਰਿਸ਼ ਆਏਗੀ ਵੀ ਅੰਦਰ ਵੜ ਜਾਓ। ਖੰਨੇ ਵਾਲਿਆਂ ਨਾਲ ਡਿਊਟੀ ਤੇ ਮੰਗਾ ਲਈ ਹੈ, ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉੱਥੇ, ਹੈਂ ਵੀ ਤੁਹਾਡੀ ਐਬਸੈਂਟ ਲਾ ਦਾਂਗੇ, ਨਾ ਪਹੁੰਚੇ ਐਂ ਕਰਾਂਗੇ। ਮੁਨਸ਼ੀ ਸਾਡੇ ਨਾਲ ਗੱਲ ਪੈਂਦੇ ਆ, ਐਂ ਬੋਲਦੇ ਆ। ਯਾਰ ਸਾਡੀ ਕਾਹਦੀ ਜ਼ਿੰਦਗੀ ਆ? ਇੰਨਾ ਧੱਕਾ। ਆਹ ਦੇਖੋ ਰੋਡ ਤੇ ਖੜੇ ਆ, ਇਹ ਮੁੰਡੇ ਨਾਕੇ ਦੇ ਨੇ, ਸਾਡੀ ਪੈਟਰੋਲਿੰਗ ਲੱਗੀ ਹੈ, ਸਾਨੂੰ ਕੋਈ ਗੱਡੀ ਨਹੀਂ ਦਿੱਤੀ, ਕੋਈ ਸਾਨੂੰ ਇੰਚਾਰਜ ਨਹੀਂ ਦਿੱਤਾ। ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਹਾਂ ਚੌਂਕ ਚੌਂਕ ਲੈ ਕੇ, ਆਪਣਾ ਸਾਡੀ ਪੈਟਰੋਲਿੰਗ ਹੈ, ਇਹਨਾਂ ਦਾ ਨਾਕਾ ਹੈ। ਉਹ ਦੱਸੋ ਵੀ ਇਹ ਕੈਬਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ? ਲੁਧਿਆਣਿਓਂ ਡਿਊਟੀ ਆਏ ਨੇ ਸਾਰੇ, ਬਾਰਿਸ਼ ਦਾ ਟਾਈਮ ਹੈ ਤੇ ਇਹ ਕਿੱਥੇ ਰਾਤ ਨੂੰ ਮੀਂਹ ਆ ਗਿਆ, ਹਨੇਰੀ ਆ ਗਿਆ, ਕਿੱਥੇ ਜਾਣਗੇ? ਉਹ ਮਾੜਾ ਮੋਟਾ ਸੋਚਿਆ ਕਰੋ, ਡਿਊਟੀ ਲਾਉਣ ਲੱਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ। ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲਾਉਂਦੇ ਆ, ਹੈਂ। ਇਹ ਮੈਂ ਕੋਈ ਨਹੀਂ, DGP ਤੱਕ ਜਾਊਗੀ ਵੀਡੀਓ। ਐ ਨਹੀਂ ਹੁੰਦਾ। ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ, ਫਲਾਨਾ ਢੀਂਗ ਕਰਾਂਗੇ, ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ। ਇਹ ਜੇ ਘੰਟਾ ਲੇਟ ਹੋ ਜਾਂਦੇ ਆ, ਮੁਨਸ਼ੀ ਦਬਕੇ ਮਾਰਨ ਲੱਗ ਜਾਂਦਾ। ਉਹ ਸਾਡੀ 55 55 ਸਾਲ ਉਮਰ ਹੋ ਗਈ ਆ, ਅਸੀਂ ਹੁਣ ਦਬਕੇ ਖਾਣ ਵਾਲੇ ਆ? ਇਹ DGP ਸਾਹਿਬ ਨੂੰ ਪਾਵਾਂਗੇ ਵੀਡੀਓ। ਐ ਨਹੀਂ ਹੁੰਦਾ। ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ, ਉਹ ਤਾਂ ਆਰਾਮ ਨਾਲ ਘਰ ਲਾ ਕੇ ਘਰ ਨੂੰ ਚੱਲ ਜਾਂਦੇ ਆ। ਜਿੱਥੇ ਸਾਨੂੰ ਭੇਜਦੇ ਆ ਉਹ ਸਾਨੂੰ ਪੁੱਛਦਾ ਕੋਈ ਨਹੀਂ। ਐ ਨਹੀਂ ਧੱਕਾ ਹੋਣਾ, ਨਾ ਹੀ ਹੋਣ ਦੇਣਾ, ਸਿੱਧੀ ਗੱਲ ਆ। ਆਹ ਦੇਖੋ, ਜਿੱਥੇ ਨਾਕਾ ਲਾਇਆ ਕੈਬਨ ਬੰਦ ਆ, ਤਾਲਾ ਲੱਗਾ। ਇਹ ਮੁਲਾਜ਼ਮ ਨਾਕੇ ਤੇ ਨੇ, ਸਾਡੀ ਪੈਟਰੋਲਿੰਗ ਅਸੀਂ ਦੋ ਲੁਧਿਆਣਿਓਂ, ਅਸੀਂ ਵੀ ਦੋ ਜਣੇ, ਇਹ ਵੀ ਲੁਧਿਆਣਿਓਂ ਆਏ ਨੇ।
ਜੇ ਅਸੀਂ ਬੋਲਦੇ ਹਾਂ ਫਿਰ ਆਖੋਗੇ ਕਾਮਰੇਡ ਨੇ। ਹਾਂ, ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਰੋਟੀ ਦਾ ਪ੍ਰਬੰਧ ਆ। ਚਲੋ ਰੋਟੀ ਤਾਂ ਖਾਣੀ ਆ, ਆਪਾਂ ਖਾਣੀ ਆ, ਢਿੱਡ ਤੇ ਭਰਨਾ ਹੀ ਆ। ਉਹ ਮਾੜਾ ਮੋਟਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ, ਸੌਣ ਨੂੰ। ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਹਨੇਰੀ ਆਈ, ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਆਏ ਮੰਗ ਕੇ ਵਿਚਾਰੇ ਦੁਕਾਨ ਤੋਂ। ਬਹੁਤ ਮਾੜਾ ਹਾਲ ਆ ਮਹਿਕਮੇ ਦਾ।